ਮਿੱਤਰੋ, ਬਹੁਤ ਸੋਹਣਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ। ਕੰਨ ਕਨੌਤੀ ਦਾ ਤੇ ਪਿੰਡੇ ਪੁੰਡੇ ਦਾ ਐਨ ਹੱਡਾਂ ਪੈਰਾਂ ਦਾ ਬਿਲਕੁਲ ਸਾਫ਼ ਆ। ਤੁਸੀਂ ਦੇਖ ਸਕਦੇ ਹੋ ਸਕਰੀਨ ਤੇ, ਮੱਥੇ ਪਟਾ ਤੇ ਕੰਨ ਕੁੰਡੀ ਵਾਲਾ ਕੰਨ ਆ, ਬਹੁਤ ਸੋਹਣਾ ਕੰਨ ਲੱਗਿਆ ਘੋੜੇ ਨੂੰ ਤੇ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਘੋੜਾ ਦੋਸਤੋ ਇਹ। ਇਹਦੀ ਆਪਾਂ ਡਿਟੇਲ ਆ ਤੁਹਾਨੂੰ ਵੀਡੀਓ ਵਿੱਚ ਸਾਂਝੀ ਕਰਾਂਗੇ। ਇਹ ਲੁਧਿਆਣੇ ਏਰੀਏ ਦੇ ਵਿੱਚ ਖੜਾ ਘੋੜਾ ਦੋਸਤੋ ਇਹ। ਤੇ ਜਿਹੜਾ ਵੀ ਕੋਈ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਐਡ ਲਗਵਾਉਣੀ ਆ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ ਦੋਸਤੋ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਘੋੜਾ ਬਹੁਤ ਸੋਹਣਾ ਤੇ ਚਾਲ ਚੂਲ ਦਾ ਬਿਲਕੁਲ ਐਨ ਓਕੇ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗਾ। ਬਾਈ ਕਹਿੰਦੇ ਰੇਵੀਆ ਚਾਲ ਆ, ਜਮਾ ਇੱਕ ਨੰਬਰ ਚਾਲ ਚੱਲਦਾ। ਤੇ ਦੋਸਤੋ, ਇਹ ਚਾਰ ਦੰਦ ਆ ਤੇ ਬਾਲ ਪੌਰੀਆਂ ਦਾ ਬਾਈ ਕਹਿੰਦੇ ਬਿਲਕੁਲ ਸਾਫ਼ ਆ। ਮਾਰਕਿੰਗ ਪੱਖੋਂ ਮੱਥੇ ਪਟਾ ਤੇ ਬਾਕੀ ਸਾਰਾ ਬਲੈਕ ਆ ਤੇ ਥੋੜੀ ਥੋੜੀ ਵਿੱਚੋਂ ਨੀਲਾ ਭੌਂਕ ਮਾਰਦੀ ਇਹਦੇ ਵਿੱਚੋਂ ਤੇ ਸਾਫ ਸੁਥਰਾ ਕੰਨਾਂ ਦਾ ਸੋਹਣਾ ਗਾ ਤੇ ਸਾਊ ਸੀਲ ਆਗਾ। ਕੋਈ ਬਾਈ ਕਹਿੰਦੇ ਚਾਹੇ ਬੱਚਾ ਖੋਲੀ ਫਿਰਨ। ਬਾਈਆਂ ਦਾ ਏਰੀਆ ਜਿਹੜਾ ਲੁਧਿਆਣਾ ਦੋਸਤੋ। ਤੇ ਚਾਰ ਦੰਦ ਲੱਗਿਆ, 62 ਇੰਚ ਦੀ ਹਾਈਟ ਆ। ਰੇਵੀਆ ਚਾਲ, ਬਹੁਤ ਸੋਹਣੀ ਚਾਲ ਚੱਲਦਾ ਤੇ ਘੋੜੀਆਂ ਤੇ ਵੀ ਛੱਡਿਆ ਹੋਇਆ ਇਹ। ਇਹ ਘੋੜਾ ਦੋਸਤੋ ਡੀਪਟੀ ਘੋੜੇ ਦਾ ਬੱਚਾ ਗਾ ਤੇ ਸ਼ਾਨਦਾਰ ਘੋੜੇ ਦਾ ਇਹ ਪੋਤਾ ਆ ਜਾਂਦਾ ਤੇ ਬਹੁਤ ਸੋਹਣੀ ਚੰਗੀ ਬਲੱਡ ਲਾਈਨ ਆ। ਤੇ ਮਾਂ ਵਾਲੇ ਪਾਸਿਓਂ ਇਹ ਮੱਝੂਕੇ ਬਲੱਡ ਲਾਈਨ ਦਾ, ਮਾਂ ਜਿਹੜੀ ਇਹਦੀ ਮੱਝੂਕੇ ਬਲੱਡ ਲਾਈਨ ਦੀ ਘੋੜੀ ਦਾ ਬੱਚਾ ਗਾ ਦੋਸਤੋ। ਜੇ ਕਿਸੇ ਮਿੱਤਰ ਪਿਆਰੇ ਨੂੰ ਪਸੰਦ ਆਉਂਦਾ ਤਾਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ। ਬਾਈ ਦਾ ਨੰਬਰ ਆ ਜਿਹੜਾ ਆਪਾਂ ਸਕਰੀਨ ਦੇ ਉੱਪਰ ਦੇਤਾ ਦੋਸਤੋ, ਉਹ ਤੁਸੀਂ ਸਾਰੀ ਡਿਟੇਲ ਆ, ਬਾਕੀ ਜੇ ਕੋਈ ਘਾਟ ਵਾਧ ਰਹਿੰਦੀ ਆ ਬਾਈਆਂ ਤੋਂ ਕਨਫਰਮ ਕਰ ਸਕਦੇ ਹੋ। ਬਾਡੀ ਬਣਤਰ ਦਾ, ਧੌਣ ਧੂਣ ਦਾ ਬਹੁਤ ਚੰਗਾ, ਪਿੱਠ ਪੁੜੇ ਦਾ ਵੀ ਸੋਹਣਾ ਗਾ ਘੋੜਾ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਘਰੇ ਝੂਟੇ ਝਾਟੇ ਲੈਣ ਨੂੰ ਰੱਖਣਾ ਜਾਂ ਕੋਈ ਦੌੜਾਂ ਵਗੈਰਾ 'ਚ ਵੀ ਲਾਉਣਾ, ਰੇਸਾਂ ਰੂਸਾਂ 'ਚ ਜਾਂ ਰੇਵੀਆ ਚਾਲ ਮੁਕਾਬਲਿਆਂ 'ਚ, ਉਹਨਾਂ ਲਈ ਚੰਗਾ ਲੱਗ ਰਿਹਾ ਘੋੜਾ। ਬਾਈ ਕਹਿੰਦੇ ਰੇਵੀਆ ਚਾਲ ਬਹੁਤ ਸੋਹਣੀ ਆ। ਬਾਕੀ ਦੋਸਤੋ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਪਰਖ ਕੇ ਘੋੜਾ ਖਰੀਦ ਸਕਦੇ ਹੋ। ਜਿੰਨੀ ਮਾਲਕ ਵੀਰਾਂ ਨੇ ਡਿਟੇਲ ਦੱਸੀ, ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਤੇ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਆਪਣਾ ਨੰਬਰ ਵੀ ਸਕਰੀਨ ਦੇ ਉੱਪਰ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।